ਸਤਿ ਸ਼੍ਰੀ ਅਕਾਲ ਜੀ। ਗਰਮੀਆਂ ਦਾ ਸਮਾਂ ਸੀ। ਲਗਭਗ ਸਵੇਰ ਦੇ ਛੇ ਕੁ ਵਜੇ ਸੂਰਜ ਨੇ ਦਸਤਕ ਦਿੱਤੀ। ਹਰ ਪਾਸੇ ਹੀ ਚਾਨਣ ਦਾ ਆਗਮਨ ਹੋਇਆ। ਰਾਤ ਦਾ ਹਨੇਰਾ ਪਲਾਂ ਵਿੱਚ ਦੂਰ ਹੋ ਗਿਆ। ਜਿਸ ਪਲ ਦੀ ਗੁਰਪ੍ਰੀਤ ਨੂੰ ਉਡੀਕ ਸੀ, ਉਹ ਅੱਜ ਦਸ ਸਾਲਾਂ ਬਾਅਦ ਪੂਰੀ ਹੋ ਗਈ। ਗੁਰਪ੍ਰੀਤ ਦੇ ਘਰ ਅੱਜ ਦੋ ਧੀਆਂ ਹੋਣ ਤੋਂ ਉਪਰੰਤ ਪੁੱਤਰ ਦੀ ਦਾਤ ਮਿਲੀ ਤੇ ਉਸਨੂੰ ਤੇ ਉਸਦੇ ਪਰਿਵਾਰ ਨੂੰ ਸਾਰੇ ਪਾਸਿਆਂ ਤੇ ਵਧਾਈਆਂ ਮਿਲ ਰਹੀਆਂ ਸਨ। ਬਹੁਤ ਖੁਸ਼ੀ ਸੀ। ਸਾਰੇ ਪਿੰਡ ਤੇ ਮੁਹੱਲੇ ਵਿੱਚ, ਰਿਸ਼ਤੇਦਾਰਾਂ ਵਿੱਚ ਲੱਡੂਆਂ ਦੀ ਵਰਖਾ ਕੀਤੀ ਗਈ। ਆਂਢਣਾਂ ਗੁਆਂਢਣਾਂ ਨਾਲੇ ਲੱਡੂ ਲੈ ਰਹੀਆਂ ਸਨ, ਨਾਲੇ ਕਹਿ ਰਹੀਆਂ ਸਨ ਕਿ ਰੱਬ ਨੇ ਸੁਣ ਲਈ, ਹੁਣ ਦੋ ਧੀਆਂ ਵੀ ਢਕੀਆਂ ਗਈਆਂ। ਮੈਂ ਸੋਚ ਰਹੀ ਸੀ ਕਿ ਪੁੱਤ ਤੋਂ ਬਿਨਾਂ ਧੀਆਂ ਕੋਲ ਤਨ ਢਕਣ ਲਈ ਕੋਈ ਕੱਪੜਾ ਨਹੀਂ ਸੀ। ਇਸ ਦਾ ਮਤਲਬ ਇਹ ਸੀ ਕਿ ਜੇ ਗੁਰਪ੍ਰੀਤ ਦੇ ਪੁੱਤਰ ਹੋਣ ਨਾਲ ਹੁਣ ਉਸਦੀਆਂ ਧੀਆਂ ਦੀ ਵੀ ਕਦਰ ਹੋ ਗਈ। ਗੁਰਪ੍ਰੀਤ ਦੇ ਸਹੁਰੇ ਨੇ ਤੇ ਸੱਸ ਨੇ ਪੋਤੇ ਦਾ ਨਾਂ ਰਾਜਵੰਸ਼ ਰੱਖਿਆ। ਪਰਿਵਾਰ ਦੇ ਸਾਰੇ ਮੈਂਬਰ ਰਾਜਵੰਸ਼ ਨੂੰ ਬਹੁਤ ਪਿਆਰ ਕਰਦੇ ਸਨ। ਵੱਡਾ ਹੋਣ ਤੇ ਉਸਨੂੰ ਇੱਕ ਪ੍ਰਾਈਵੇਟ ਵਧੀਆ ਸਕੂਲ ਵਿੱਚ ਪੜ੍ਹਨ ਲਈ ਪਾ ਦਿੱਤਾ, ਪਰ ਉਸ ਦੀਆਂ ਭੈਣਾਂ ਪਿੰਡ ਦੇ ਸਰਕਾਰੀ ਸਕੂਲ ਵਿੱਚ ਹੀ ਪੜ੍ਹਦੀਆਂ ਸਨ। ਭੈਣਾਂ ਜਦੋਂ ਵੱਡੀਆਂ ਹੋਈਆਂ, ਉਹਨਾਂ ਦਾ ਵਿਆਹ ਕਰ ਦਿੱਤਾ, ਜੋ ਆਪਣੇ ਸਹੁਰੇ ਪਰਿਵਾਰ ਵਿੱਚ ਬਹੁਤ ਖੁਸ਼ ਸੀ। ਗੁਰਪ੍ਰੀਤ ਬੜੀ ਖੁਸ਼ ਸੀ। ਗੁਰਪ੍ਰੀਤ ਦੇ ਦੋਨੋਂ ਜਵਾਈ ਵੀ ਬਹੁਤ ਨੇਕ ਦਿਲ ਇਨਸਾਨ ਸਨ। ਆਪਣੀ ਸੱਸ ਨੂੰ ਆਪਣੀ ਮਾਂ ਜਿੰਨਾ ਪਿਆਰ ਕਰਦੇ ਸਨ। ਖਾਸ ਗੱਲ ਇਹ ਹੈ ਕਿ ਉਸ ਨੂੰ ਧੀਆਂ ਵੱਲੋਂ ਕੋਈ ਪਰੇਸ਼ਾਨੀ ਨਹੀਂ ਸੀ। ਹੁਣ ਰਾਜਵੰਸ਼ ਨੇ ਵੀ ਬਾਰ੍ਹਵੀਂ ਕਲਾਸ ਤੱਕ ਪੜ੍ਹਾਈ ਕਰ ਲਈ ਸੀ। ਬੜਾ ਸੋਹਣਾ ਸੁਨੱਖਾ ਨੌਜਵਾਨ, ਜਿਸ ਨੇ ਅਜੇ ਜਵਾਨੀ ਵਿੱਚ ਪੈਰ ਧਰਿਆ ਸੀ। ਇਹ ਸਮਾਂ ਹਰ ਮਨੁੱਖ ਲਈ ਬੜਾ ਨਾਜ਼ੁਕ ਹੁੰਦਾ ਹੈ। ਮਨ ਆਪਣੇ ਮਗਰ ਲਾ ਲੈਂਦਾ ਹੈ, ਦਿਲ ਬੇਬਸ ਹੋ ਜਾਂਦਾ ਹੈ। ਇੱਕ ਦਿਨ ਉਹ ਕਿਸੇ ਕੰਮ ਲਈ ਸ਼ਹਿਰ ਜਾਂਦਾ ਹੈ। ਉੱਥੇ ਗਏ ਨੂੰ ਉਸਨੂੰ ਉਸਦੀ ਹਮ-ਉਮਰ ਮੁਟਿਆਰ ਮਿਲ ਜਾਂਦੀ ਹੈ, ਜਿਸ ਨੂੰ ਉਹ ਦਿਲ ਦੇ ਬੈਠਦਾ ਹੈ। ਬਸ ਫਿਰ ਉਹਨਾਂ ਦੀਆਂ ਮੁਲਾਕਾਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਬਸ ਉਹ ਜ਼ਿੰਦਗੀ ਲਈ ਇਕੱਠੇ ਜਿਉਣ ਦਾ ਫੈਸਲਾ ਕਰ ਲੈਂਦੇ ਹਨ। ਰਾਜਵੰਸ਼ ਆਪਣੀ ਮਾਂ ਤੇ ਪਿਓ ਨਾਲ ਆਪਣੇ ਪਿਆਰ ਦੀ ਗੱਲ ਬਾਰੇ ਜ਼ਿਕਰ ਕਰਦਾ ਹੈ। ਇਹ ਸੁਣ ਕੇ ਬੜਾ ਖੁਸ਼ ਹੁੰਦੇ ਨੇ ਤੇ ਉਹ ਉਸਨੂੰ ਉਸ ਮੁਟਿਆਰ ਨਾਲ ਉਸ ਨੂੰ ਵਿਆਹ ਕਰਾਉਣ ਦੀ ਇਜਾਜ਼ਤ ਦੇ ਦਿੰਦੇ ਹਨ। ਰਾਜਵੰਸ਼ ਦੇ ਮਾਪੇ ਉਸ ਮੁਟਿਆਰ ਦੇ ਘਰ ਜਾ ਕੇ ਉਸਦੇ ਮਾਂ-ਪਿਓ ਨਾਲ ਗੱਲ ਕਰਦੇ ਹਨ। ਲੜਕੀ ਦੇ ਮਾਪੇ ਵੀ ਇਸ ਲਈ ਆਪਣੀ ਸਹਿਮਤੀ ਪ੍ਰਗਟਾ ਦਿੰਦੇ ਹਨ। ਅਜੇ ਉਸਦੀ ਕੁੜਮਾਈ ਹੀ ਹੁੰਦੀ ਹੈ ਅਸੀਂ ਥੋੜ੍ਹੇ ਦਿਨਾਂ ਵਿੱਚ ਹੀ ਲੜਕਾ ਵਿਦੇਸ਼ ਚਲਾ ਜਾਂਦਾ ਹੈ। ਸਾਲ ਕੁ ਮਗਰੋਂ ਉਹ ਵਿਦੇਸ਼ ਤੋਂ ਵਾਪਸ ਆ ਕੇ ਉਸ ਲੜਕੀ ਨਾਲ ਆਪਣਾ ਵਿਆਹ ਕਰਵਾ ਲੈਂਦਾ ਹੈ। ਇੱਕ ਮਹੀਨਾ ਉਹ ਆਪਣੀ ਪਤਨੀ ਕੋਲ ਰਹਿੰਦਾ ਹੈ। ਬੜੇ ਖੁਸ਼ ਹੁੰਦੇ ਨੇ। ਉਸ ਤੋਂ ਬਾਅਦ ਉਸਨੇ ਵਿਦੇਸ਼ ਵਾਪਸ ਜਾਣਾ ਹੁੰਦਾ ਹੈ। ਰਾਜਵੰਸ਼ ਦੀ ਪਤਨੀ ਨੀਰੂ ਵਿਦੇਸ਼ ਉਸ ਨਾਲ ਨਹੀਂ ਜਾ ਸਕਦੀ, ਜਿਸ ਕਾਰਨ ਉਸਨੂੰ ਆਪਣੇ ਸਹੁਰੇ ਪਰਿਵਾਰ ਵਿੱਚ ਹੀ ਰਹਿਣਾ ਪੈਂਦਾ ਸੀ। ਸਹੁਰੇ ਪਰਿਵਾਰ ਵਿੱਚ ਇੱਕ ਸੱਸ ਤੇ ਸਹੁਰਾ ਹੀ ਸੀ। ਕੁਝ ਦਿਨਾਂ ਲਈ ਕਦੇ ਉਹ ਆਪਣੇ ਪੇਕੇ ਘਰ ਆ ਜਾਂਦੀ ਤੇ ਕਦੇ ਆਪਣੇ ਸਹੁਰੇ ਘਰ ਚਲੀ ਜਾਂਦੀ।
ਸਮਾਂ ਬੀਤਦਾ ਗਿਆ। ਉਸਦੇ ਰਾਜਵੰਸ਼ ਅਜੇ ਪੇਪਰ ਤਿਆਰ ਨਹੀਂ ਸੀ ਕਰ ਸਕਦਾ, ਕਿਉਂਕਿ ਉਹ ਆਪ ਵੀ ਅਜੇ ਵਿਦੇਸ਼ ਵਿੱਚ ਪੱਕਾ ਨਹੀਂ ਸੀ ਹੋਇਆ। ਨੀਰੂ ਦਾ ਪਤੀ ਭਾਵੇਂ ਹਰ ਰੋਜ਼ ਉਸ ਨੂੰ ਫੋਨ 'ਤੇ ਗੱਲ ਕਰਦਾ ਸੀ, ਉਸ ਨੂੰ ਬਹੁਤ ਪਿਆਰ ਕਰਦਾ ਸੀ, ਪਰ ਉਹ ਬੇਵੱਸ ਸੀ, ਅਜੇ ਆਪਣੇ ਕੋਲ ਬੁਲਾ ਨਹੀਂ ਸੀ ਸਕਦਾ। ਇਧਰ ਨੀਰੂ ਨੇ ਆਪਣੇ ਗੁਆਂਢ ਵਿੱਚ ਹੀ ਕਿਸੇ ਹੋਰ ਲੜਕੇ ਨਾਲ ਦੋਸਤੀ ਪਾ ਲਈ। ਇਸ ਗੱਲ ਬਾਰੇ ਸਹੁਰੇ ਪਰਿਵਾਰ ਦੇ ਕਿਸੇ ਵੀ ਵਿਅਕਤੀ ਨੂੰ ਨਹੀਂ ਪਤਾ ਸੀ। ਇੱਕ ਦਿਨ ਸ਼ਾਮ ਦਾ ਵੇਲਾ ਸੀ। ਆਪਣੇ ਸਾਰੇ ਘਰੋਂ ਗਹਿਣੇ ਉਠਾ ਕੇ ਨੀਰੂ ਆਪਣੇ ਦੋਸਤ ਨੂੰ ਫੜਾ ਦਿੰਦੀ ਹੈ। ਘਰ ਦੀਆਂ ਸਾਰੀਆਂ ਅਲਮਾਰੀਆਂ ਖੋਲ੍ਹ ਦਿੰਦੀ ਹੈ। ਆਪ ਆਪਣੀ ਨਨਾਣ ਨਾਲ ਸੈਰ ਕਰਨ ਚਲੀ ਜਾਂਦੀ ਹੈ। ਉਸ ਸਮੇਂ ਘਰ ਵਿੱਚ ਉਸ ਦੀ ਸੱਸ ਵੀ ਨਹੀਂ ਹੁੰਦੀ। ਸੱਸ ਤੇ ਸਹੁਰਾ ਕਿਸੇ ਕੰਮ ਲਈ ਬਾਜ਼ਾਰ ਗਏ ਹੁੰਦੇ ਹਨ। ਜਦੋਂ ਨੀਰੂ ਤੇ ਉਸ ਦੀ ਨਨਾਣ ਸੈਰ ਕਰਨ ਉਪਰੰਤ ਵਾਪਸ ਘਰ ਆਉਂਦੀਆਂ ਹਨ ਤਾਂ ਅਲਮਾਰੀਆਂ ਖੁੱਲ੍ਹੀਆਂ ਵੇਖ ਕੇ ਨੀਰੂ ਦੀ ਨਨਾਣ ਬੜੀ ਪਰੇਸ਼ਾਨ ਹੋ ਜਾਂਦੀ ਹੈ। ਇਸ ਗੱਲ ਦਾ ਜ਼ਿਕਰ ਉਹ ਆਪਣੇ ਆਂਢ-ਗੁਆਂਢ ਵਿੱਚ ਤੇ ਘਰੋਂ ਬਾਹਰ ਗਈ ਆਪਣੀ ਮਾਂ ਨੂੰ ਦੱਸਦੀ ਹੈ। ਸਾਰੇ ਸ਼ਹਿਰ ਮੁਹੱਲੇ ਵਿੱਚ ਰੌਲਾ ਪੈ ਜਾਂਦਾ ਹੈ ਕਿ ਬਲਬੀਰ ਸਿੰਘ ਦੇ ਘਰ ਚੋਰੀ ਹੋ ਗਈ। ਪੁਲਿਸ ਨੂੰ ਰਿਪੋਰਟ ਕੀਤੀ ਜਾਂਦੀ ਹੈ। ਗੁਰਪ੍ਰੀਤ ਨੂੰ ਆਪਣੀ ਨੂੰਹ 'ਤੇ ਸ਼ੱਕ ਹੋ ਗਿਆ ਕਿ ਇਸ ਨੇ ਹੀ ਗਹਿਣੇ ਇੱਧਰ-ਉੱਧਰ ਕੀਤੇ ਹਨ ਜਾਂ ਇਸ ਨੇ ਆਪਣੇ ਪੇਕੇ ਘਰ ਪਹੁੰਚਾ ਦਿੱਤੇ ਹਨ। ਜਦੋਂ ਪੁਲਿਸ ਨੇ ਉਸ ਦੇ ਪੇਕੇ ਘਰ ਪੜਤਾਲ ਕੀਤੀ, ਉਹਨਾਂ ਨੂੰ ਕੁਝ ਵੀ ਬਰਾਮਦ ਨਾ ਹੋਇਆ। ਫਿਰ ਉਹਨਾਂ ਨੇ ਨੀਰੂ ਨੂੰ ਸਖ਼ਤੀ ਨਾਲ ਪੁੱਛਿਆ ਤਾਂ ਉਸ ਨੇ ਇੱਕਦਮ ਸਾਰਾ ਸੱਚ ਦੱਸ ਦਿੱਤਾ। ਨੀਰੂ ਨੇ ਆਪਣੇ ਸਹੁਰੇ ਘਰ ਜਾਣ ਤੋਂ ਇਨਕਾਰ ਕਰ ਦਿੱਤਾ। ਅੰਤ ਨੀਰੂ ਦਾ ਰਾਜਵੰਸ਼ ਨਾਲੋਂ ਤਲਾਕ ਹੋ ਜਾਂਦਾ ਹੈ। ਹੁਣ ਗੁਰਪ੍ਰੀਤ ਨੇ ਸੋਚਿਆ ਕਿ ਰਾਜਵੰਸ਼ ਦਾ ਦੂਜਾ ਵਿਆਹ ਕਰ ਦੇਈਏ। ਬੜੀ ਜਲਦੀ ਰਾਜਵੰਸ਼ ਦਾ ਦੂਜਾ ਵਿਆਹ ਵੀ ਰਾਜਵੀਰ ਨਾਂ ਦੀ ਲੜਕੀ ਨਾਲ ਕਰ ਦਿੱਤਾ ਗਿਆ। ਰਾਜਵੰਸ਼ ਵਿਆਹ ਕਰਵਾ ਕੇ ਵਿਦੇਸ਼ ਚਲਾ ਵਾਪਸ ਚਲਾ ਜਾਂਦਾ ਹੈ। ਸਾਲ ਕੁ ਦੇ ਵਿੱਚ ਹੀ ਉਹ ਆਪਣੀ ਪਤਨੀ ਦੇ ਪੇਪਰ ਵਿਦੇਸ਼ ਲਵਾਉਣ ਲਈ ਭੇਜ ਦਿੰਦਾ ਹੈ। ਇੱਧਰ ਰਾਜਵੀਰ ਆਪਣੇ ਸਹੁਰੇ ਘਰ ਵਿੱਚ ਘੁਲ-ਮਿਲ ਨਹੀਂ ਕਰ ਸਕੀ। ਸਾਰਾ-ਸਾਰਾ ਦਿਨ ਮੰਜੇ 'ਤੇ ਪਈ ਰਹਿਣਾ, ਜੇ ਉਸਦੀ ਸੱਸ ਨੇ ਕੋਈ ਕੰਮ-ਕਾਰ ਕਰਨ ਲਈ ਕਹਿਣਾ ਤਾਂ ਉਲਟਾ ਕੋਈ ਨਾ ਕੋਈ ਬਹਾਨਾ ਕਰਨਾ। ਤੇ ਆਪਣੀ ਭੈਣ ਨੂੰ ਫੋਨ 'ਤੇ ਸੱਸ-ਸਹੁਰੇ ਬਾਰੇ ਹਰ ਵੇਲੇ ਚੁਗਲੀਆਂ ਕਰਨੀਆਂ ਤੇ ਅੱਗੋਂ ਭੈਣ ਨੇ ਵੀ ਉਸਦੀ ਹਾਂ ਵਿੱਚ ਹਾਂ ਮਿਲਾ ਦੇਣੀ। ਦਿਨ ਪ੍ਰਤੀ ਦਿਨ ਘਰ ਵਿੱਚ ਰਾਜਵੀਰ ਨੇ ਕਲੇਸ਼ ਪਾ ਕੇ ਰੱਖਣਾ। ਉਧਰ ਰਾਜਵੰਸ਼ ਨੂੰ ਇਹ ਆਖਣਾ ਕਿ ਮੈਂ ਤੇਰੀ ਮਾਂ ਤੇ ਤੇਰੇ ਪਿਓ ਨਾਲ ਨਹੀਂ ਰਹਿ ਸਕਦੀ, ਮੈਨੂੰ ਇਹਨਾਂ ਤੋਂ ਜਾਂ ਅੱਡ ਕਰਵਾ ਦੇ ਜਾਂ ਮੈਨੂੰ ਬਾਹਰ ਲੈ ਜਾ। ਰਾਜਵੰਸ਼ ਨੇ ਉਸ ਨੂੰ ਆਖਿਆ, ਮੈਂ ਇੱਕ ਮਹੀਨੇ ਤੱਕ ਆ ਜਾਵਾਂਗਾ, ਤੈਨੂੰ ਨਾਲ ਲੈ ਜਾਵਾਂਗਾ। ਰਾਜਵੀਰ ਨੇ ਜ਼ਿੱਦ ਫੜ ਲਈ, ਮੈਂ ਇਸ ਘਰ ਵਿੱਚ ਨਹੀਂ ਰਹਿ ਸਕਦੀ। ਉਸਨੇ ਆਪਣੀ ਭੈਣ ਤੇ ਜੀਜੇ ਨੂੰ ਆਪਣੇ ਘਰ ਬੁਲਾ ਲਿਆ। ਉਹਨਾਂ ਨੇ ਨਾਲ ਉਹਨਾਂ ਨੂੰ ਬਿਨਾਂ ਦੱਸੇ ਆਪਣੇ ਪੇਕੇ ਘਰ ਚਲੀ ਜਾਂਦੀ ਹੈ। ਇੱਕ ਦਿਨ ਰਾਜਵੰਸ਼ ਦੇ ਮਾਤਾ-ਪਿਤਾ ਆਪਣੇ ਨਜ਼ਦੀਕੀ ਸੰਬੰਧੀਆਂ ਨੂੰ ਲੈ ਕੇ ਆਪਣੇ ਪੁੱਤਰ ਦੇ ਸਹੁਰੇ ਘਰ ਜਾਂਦੇ ਹਨ।
ਕਿ ਸਮਝਾ ਬੁਝਾ ਕੇ ਰਾਜਵੀਰ ਨੂੰ ਲੈ ਆਈਏ, ਪਰ ਰਾਜਵੀਰ ਟਸ ਤੋਂ ਮਸ ਨਾ ਹੋਈ। ਉਸ ਨੇ ਆਪਣੇ ਸਹੁਰੇ ਘਰ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਆਖਣ ਲੱਗੀ ਕਿ ਮੈਨੂੰ ਤਾਂ ਤਲਾਕ ਚਾਹੀਦਾ ਹੈ। ਇਹ ਸੁਣ ਕੇ ਉੱਥੇ ਬੈਠੇ ਸਾਰੇ ਰਿਸ਼ਤੇਦਾਰ ਸੁਣ ਕੇ ਹੈਰਾਨ ਹੁੰਦੇ ਹਨ। ਉਹਨਾਂ ਵਿੱਚੋਂ ਇੱਕ ਬਜ਼ੁਰਗ ਔਰਤ ਆਖਦੀ ਹੈ ਕਿ ਹੁਣ ਦੀਆਂ ਕੁੜੀਆਂ ਵਿੱਚ ਸਹਿਣ ਸ਼ਕਤੀ ਹੀ ਨਹੀਂ ਰਹੀ। ਘਰ ਦਾ ਕੰਮਕਾਰ ਕੋਈ ਕਰਨਾ ਆਉਂਦਾ ਹੀ ਨਹੀਂ ਤੇ ਇਹ ਸਿੱਖਣ ਦੀ ਕੋਸ਼ਿਸ਼ ਵੀ ਨਹੀਂ ਕਰਨੀ। ਜੇ ਘਰ ਵਿੱਚ ਕੋਈ ਕੁਝ ਕਹਿ ਵੀ ਦਿੰਦਾ ਹੈ, ਉਹਨਾਂ ਬਸ ਇੱਕੋ ਗੱਲ ਹੈ, ਤਲਾਕ ਦਿਓ। ਬਜ਼ੁਰਗ ਔਰਤਾਂ ਦੀ ਗੱਲ ਸੁਣ ਕੇ ਸਾਰਿਆਂ ਨੇ ਉਸ ਦੀ ਹਾਂ ਵਿੱਚ ਹਾਂ ਮਿਲਾਈ। ਇੱਕ ਕੋਲ ਬੈਠੇ ਨੌਜਵਾਨ ਲੜਕੇ ਨੇ ਕਿਹਾ, ਹੁਣ ਦੇ ਜ਼ਮਾਨੇ ਵਿੱਚ ਪੜ੍ਹੀਆਂ ਲਿਖੀਆਂ ਕੁੜੀਆਂ ਤਾਂ ਬਹੁਤ ਹਨ, ਪਰ ਸਮਝਦਾਰ ਬਹੁਤ ਘੱਟ ਹਨ। ਗੁਰਪ੍ਰੀਤ ਦੀ ਭਰਜਾਈ ਵੀ ਕੋਲ ਬੈਠੀ ਸੀ। ਇਹ ਹੁਣ ਕੁੜੀਆਂ ਦਾ ਕਸੂਰ ਨਹੀਂ, ਇਹ ਤਾਂ ਉਹਨਾਂ ਦੇ ਮਾਪਿਆਂ ਦਾ ਕਸੂਰ ਹੈ। ਉਹਨਾਂ ਨੂੰ ਉੱਚੀਆਂ ਡਿਗਰੀਆਂ ਤਾਂ ਕਰਾ ਦਿੰਦੇ ਹਨ, ਪਰ ਰਸੋਈ ਦੇ ਕਿਸੇ ਵੀ ਕੰਮ ਕਰਨ ਦੇ ਕਾਬਿਲ ਨਹੀਂ ਹੁੰਦੀਆਂ। ਜੇ ਸਹੁਰੇ ਪਰਿਵਾਰ ਵਿੱਚ ਜਾ ਕੇ ਥੋੜ੍ਹਾ ਬਹੁਤਾ ਕੰਮ ਕਰਨਾ ਵੀ ਪੈਂਦਾ ਹੈ ਤਾਂ ਬਸ ਫਿਰ ਤਲਾਕ ਦੀ ਮੰਗ ਕਰਦੀਆਂ ਹਨ। ਉਹਦੀ ਗੱਲ ਸੁਣ ਕੇ ਉੱਥੇ ਬੈਠੇ ਸਾਰਿਆਂ ਨੇ ਹਾਂ ਵਿੱਚ ਹਾਂ ਮਿਲਾਉਣੀ ਤੇ ਆਖਣ ਲੱਗੇ, ਇਹੀ ਤਾਂ ਤਲਾਕ ਦਾ ਕਾਰਨ ਹੈ। ਅਗਲੇ ਦਿਨ ਹੀ ਰਾਜਵੀਰ ਨੇ ਰਾਜਵੰਸ਼ ਤੋਂ ਤਲਾਕ ਲੈਣ ਲਈ ਮੁਕੱਦਮਾ ਕਰ ਦਿੱਤਾ। ਤਰੀਕਾਂ ਪੈਣ ਤੋਂ ਬਾਅਦ ਰਾਜਵੰਸ਼ ਦਾ ਰਾਜਵੀਰ ਨਾਲੋਂ ਤਲਾਕ ਹੋ ਗਿਆ। ਗੁਰਪ੍ਰੀਤ ਹੁਣ ਸੋਚ ਰਹੀ ਸੀ ਕਿ ਰਾਜਵੰਸ਼ ਲਈ ਹੁਣ ਹੋਰ ਕੁੜੀ ਵੇਖੀ ਜਾਵੇ, ਜਿਸ ਨਾਲ ਉਹ ਆਪਣੀ ਰਹਿੰਦੀ ਜ਼ਿੰਦਗੀ ਗੁਜ਼ਾਰ ਸਕੇ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।